ਵੱਖਰੇ ਇਲੈਕਟੋਰੇਟ ਆ ਗਏ, ਸਿੱਖਾਂ ਦੇ ਨੁਮਾਇੰਦਿਆਂ ਨੂੰ ਸਿੱਖਾਂ ਨੇ ਚੁਣਨਾ ਸੀਗਾ। ਉਸ ਸਮੇਂ ਸਿੱਖਾਂ ਨੇ ਇਹ ਕਿਹਾ ਕਿ ਆਪਾਂ ਹੁਣ ਇਹ ਵੋਟਾਂ ਦਾ ਕੀ ਕਰਨਾ ਹੈ। ਉਸ ਸਮੇਂ ਗਿਆਨੀ ਕਰਤਾਰ ਸਿੰਘ ਨੇ ਇਹ ਤਜਵੀਜ਼ ਦਿੱਤੀ ਕਿ ਵੋਟਾਂ ਵਾਲੀ ਲੜਨ ਵਾਲੀ ਜਿਹੜੀ ਪਾਰਟੀ ਆ ਉਹ ਵੱਖਰੀ ਬਣਾਓ, ਉਹ ਅਕਾਲੀ ਦਲ ਵੋਟਾਂ ਦੇ ਵਿੱਚ ਨਾ ਜਾਏ। ਪਰ ਉਹਦੇ ਬਾਵਜੂਦ ਕਿਉਂਕਿ ਖਾਲਸਾ ਨੈਸ਼ਨਲਿਸਟ ਪਾਰਟੀ ਹੋਂਦ ਦੇ ਵਿੱਚ ਆ ਗਈ ਸੀਗੀ, ਉਹ ਇਹ ਮੰਨਦੇ ਸੀਗੇ। ਇੱਕ ਗੱਲ ਇਹ ਵੀ ਬੜੀ ਦੁਬਿਧਾ ਹੈ ਕਿ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਬੜੇ ਇੱਕਮਿਕ ਹੋ ਕੇ ਚੱਲਦੇ ਰਹੇ। ਜਦੋਂ ਵੋਟਾਂ ਵਾਲਾ ਨਿਜ਼ਾਮ ਆਇਆ, ਪਹਿਲੀਆਂ ਵੋਟਾਂ ਸ਼੍ਰੋਮਣੀ ਅਕਾਲੀ ਦਲ ਬਨਾਮ ਸ਼੍ਰੋਮਣੀ ਅਕਾਲੀ ਦਲ ਵਰਸਸ ਸ਼੍ਰੋਮਣੀ ਕਮੇਟੀ ਲੜੀਆਂ ਗਈਆਂ। ਸੋ ਇਹ ਜਿੰਨੀ ਹਿਸਟਰੀ ਪਿਛਲੀ ਸਾਰੀ ਦੱਸੀ ਜਾਂਦੇ ਆ, ਉਹ ਸਾਰੀ ਇੰਨੀ ਜ਼ਿਆਦਾ ਉਲਝੀ ਹੋਈ ਹੈ ਕਿ ਉਸ ਸਮੇਂ ਜਿਹੜੀ ਗੱਲ ਅੱਜ ਦੱਸ ਕੇ ਗਏ ਗਿਆਨੀ ਕੇਵਲ ਸਿੰਘ ਹੋਣੀ ਕਿ ਸਰਕਾਰ ਨੇ ਜੀ ਸਰਦਾਰ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਬੰਦੇ ਬਣਾ ਲਏ ਸੀਗੇ ਤੇ ਉਹਨਾਂ ਨੂੰ ਫਿਰ ਉਹਨਾਂ ਨੇ ਸਮਝਦਾਰੀ ਕੀਤੀ, ਨਾਲ ਰਲਾ ਲਿਆ। ਉਹ ਸਾਰੀ ਪਰਿਸਥਿਤੀ ਇਸ ਹਿਸਾਬ ਦੀ ਬਣੀ ਕਿ ਗੁਰਦੁਆਰਾ ਵੋਟਾਂ ਚਾਹੁੰਦਾ ਨਹੀਂ ਸੀਗਾ ਅਕਾਲੀ ਦਲ। ਉਹ ਚਾਹੁੰਦੇ ਸੀਗੇ ਕਿ ਅਸੀਂ ਜਿਸ ਤਰੀਕੇ ਦੇ ਨਾਲ ਆਪਣੀ ਪਰੰਪਰਾ ਦੇ ਨਾਲ ਆਗੂ ਚੁਣ ਰਹੇ, ਫੈਸਲੇ ਲੈ ਰਹੇ, ਅਸੀਂ ਇਸੇ ਨੂੰ ਬਹਾਲ ਰੱਖਣਾ। ਅੰਗਰੇਜ਼ ਨੇ ਦੇਖਿਆ ਕਿ ਇਹਨਾਂ ਨੇ ਆਪਣੀਆਂ ਸੰਸਥਾਵਾਂ ਦਾ ਪ੍ਰਬੰਧ ਲੈ ਲਿਆ, ਇਹ ਆਪਣਾ ਫੈਸਲੇ ਲੈਣ ਦਾ ਤਰੀਕਾ ਬਹਾਲ ਕਰ ਰਹੇ, ਇਹ ਆਪਣਾ ਜਥੇਬੰਦ ਹੋਣ ਦਾ ਤਰੀਕਾ ਬਹਾਲ ਕਰ ਰਹੇ। ਉਹਨੇ ਕਿਹਾ ਕਿ ਅਸੀਂ ਤੁਹਾਡੇ ਪ੍ਰਬੰਧ ਨੂੰ ਮਾਨਤਾ ਨਹੀਂ ਦਿੰਦੇ, ਮਾਨਤਾ ਉਸ ਦਿਨ ਦਿਆਂਗੇ ਜਿਸ ਦਿਨ ਤੁਸੀਂ ਸਾਡਾ ਤਰੀਕਾ ਅਪਣਾਓਗੇ, ਆਗੂ ਸਾਡੇ ਤਰੀਕੇ ਨਾਲ ਚੁਣੋਗੇ, ਫੈਸਲੇ ਸਾਡੇ ਤਰੀਕੇ ਨਾਲ ਰਹੋਗੇ। ਜਿਹਦੇ ਵਿੱਚੋਂ ਵੋਟਾਂ ਵਾਲਾ ਨਿਜ਼ਾਮ ਲਿਆਉਣ ਦੇ ਵਾਸਤੇ ਗੁਰਦੁਆਰਾ ਐਕਟ ਆਉਣਾ ਸੀਗਾ ਔਰ ਅੰਗਰੇਜ਼ ਨੇ ਓਨੇ ਚਿਰ ਤੱਕ ਮਾਨਤਾ ਨਹੀਂ ਦਿੱਤੀ। ਮੋਰਚਿਆਂ ਦਾ ਅੱਜ ਜ਼ਿਕਰ ਕਰਕੇ ਗਏ, ਉਸ ਮਾਮਲੇ ਦੇ ਉੱਪਰ ਕਿੰਨੀ ਜ਼ਿਆਦਾ ਕਨਫਿਊਜ਼ਨ ਹੈ। ਕਿਸੇ ਸ਼ਾਂਤਮਈ ਮੋਰਚੇ ਦੇ ਨਾਲ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਨਹੀਂ ਲਿਆ ਗਿਆ। ਉਹ ਸਾਰਾ ਅਕਾਲੀ ਜਥਿਆਂ ਨੇ ਗੁਰੀਲਾ ਵਿਧੀ ਦੇ ਰਾਹੀਂ ਆਪਣੇ ਤੌਰ ਦੇ ਉੱਪਰ ਲਿਆ ਔਰ ਉਹ ਸਾਰੇ ਜਥੇ ਜਿਹੜੇ ਆ ਉਹ ਲਗਭਗ ਖੁਦ ਮੁਖਤਿਆਰ ਸੀਗੇ। ਕੇਸਗੜ੍ਹ ਸਾਹਿਬ ਦਾ ਪ੍ਰਬੰਧ ਹੈ, ਖਡੂਰ ਸਾਹਿਬ ਦਾ ਪ੍ਰਬੰਧ ਹੈ। ਉਸ ਸਮੇਂ ਤੱਕ ਜਿਹੜੇ ਸੈਂਟਰਲ ਜਥੇ ਸੀਗੇ ਅਕਾਲੀ ਦਲ ਦੇ ਰੂਪ ਦੇ ਵਿੱਚ ਆ ਰਹੇ, ਉਹ ਤਾਂ ਇਸ ਗੱਲ ਦੇ ਉੱਪਰ ਸੀਗੇ ਹੀ ਨਹੀਂ ਕਿ ਆਪਾਂ ਪ੍ਰਬੰਧ ਲੈਣਾ ਆ। ਉਹ ਸਥਾਨਕ ਜਥਿਆਂ ਨੇ ਆਪ ਦੀ ਵਿਉਂਤਬੰਦੀ ਕੀਤੀ, ਉਹਨਾਂ ਨੇ ਉਸ ਹਿਸਾਬ ਦੇ ਐਕਸ਼ਨ ਕੀਤੇ ਤੇ ਉਹਨਾਂ ਨੇ ਪ੍ਰਬੰਧ ਲਿਆ। ਜਿੰਨੇ ਮੋਰਚਿਆਂ ਦਾ ਅਸੀਂ ਜ਼ਿਕਰ ਕਰਦੇ ਹਾਂ, ਉਹ ਸਾਰੇ ਮੋਰਚਿਆਂ ਦੇ ਵਿੱਚ ਰੌਲਾ ਇਹ ਸੀਗਾ ਕਿ ਪ੍ਰਬੰਧ ਗੁਰਦੁਆਰਿਆਂ ਦਾ ਲੈ ਲਿਆ ਸੀ, ਅੰਗਰੇਜ਼ ਉਸ ਪ੍ਰਬੰਧ ਨੂੰ ਮਾਨਤਾ ਨਹੀਂ ਸੀ ਦੇ ਰਹੇ, ਜਿਸ ਕਰਕੇ ਉਹ ਮੋਰਚੇ ਲੱਗੇ। ਸੋ ਇਹ ਸਾਰੇ ਮਾਮਲੇ ਦੇ ਵਿੱਚ ਬਹੁਤ ਜ਼ਿਆਦਾ ਦੁਵਿਧਾ ਆ। ਉਹਦਾ ਕਾਰਨ ਇਹ ਹੈ ਕਿ ਉਦੇਸ਼ ਜਿਸ ਸਮੇਂ ਇਹ ਦਲ ਬਣਾਇਆ ਗਿਆ ਸੀ ਉਹ ਵੱਖਰਾ ਸੀਗਾ। ਅੱਜ ਸੌ ਸਾਲ ਬਾਅਦ ਜਦੋਂ ਅਸੀਂ ਇਹਨੂੰ ਡਿਸਕਸ ਕਰ ਰਹੇ ਹਾਂ ਤੇ ਉਹਦਾ ਉਦੇਸ਼ ਜਿਹੜਾ ਆ ਉਹ ਬਿਲਕੁਲ ਵੱਖਰਾ ਆ। ਸੋ ਚਾਰ ਉਦੇਸ਼ ਸਾਹਮਣੇ ਆਉਂਦੇ ਆ। ਇਹ ਸਪਸ਼ਟਤਾ ਕਰਨੀ ਪੈਣੀ ਅੱਗੇ ਦੇ ਵਾਸਤੇ ਕਿ ਚਾਰਾਂ ਦੇ ਵਿੱਚੋਂ ਕਿਹੜੇ ਵਾਲਾ ਅਕਾਲੀ ਦਲ ਜਿਹੜਾ ਆ ਉਹ ਅਸੀਂ ਰਿਵਾਈਵ ਕਰਨਾ ਚਾਹੁੰਦੇ। ਪਹਿਲਾ ਨਿਸ਼ਕਾਮ ਸੰਘਰਸ਼ ਦਾ, ਜੋ ਸਰਦਾਰ ਕਰਤਾਰ ਸਿੰਘ ਝੱਬਰ ਨੇ ਆਪਣੀ ਤਕਰੀਰ ਦੇ ਵਿੱਚ ਚੌਵੀ ਜਨਵਰੀ ਉੱਨੀ ਸੌ ਇੱਕੀ ਨੂੰ ਅਕਾਲ ਤਖਤ ਸਾਹਿਬ ਵਿਖੇ ਸਪਸ਼ਟ ਕੀਤਾ। ਦੂਸਰਾ ਗੁਰਦੁਆਰਾ ਪ੍ਰਬੰਧਨ ਦਾ, ਜਿਹੜਾ ਅਸੀਂ ਸ਼੍ਰੋਮਣੀ ਕਮੇਟੀ ਦਾ ਐਕਟ ਆਉਣ ਤੋਂ ਬਾਅਦ ਵੋਟਾਂ ਦੇ ਰਾਹੀਂ ਕਰਨਾ ਸ਼ੁਰੂ ਕਰ ਦਿੱਤਾ। ਤੀਸਰਾ ਵੋਟ ਰਾਜਨੀਤੀ ਦਾ, ਜਿਹਦੇ ਵਾਸਤੇ ਗਿਆਨੀ ਕਰਤਾਰ ਸਿੰਘ ਨੇ ਕਿਹਾ ਸੀਗਾ ਕਿ ਵੋਟਾਂ ਵਾਲੀ ਪਾਰਟੀ ਭਾਈ ਵੱਖਰੀ ਬਣਾ ਲਓ, ਪਰ ਅਸੀਂ ਨਹੀਂ ਬਣਾਈ। ਉਹਦਾ ਨਤੀਜਾ ਇਹ ਹੋਇਆ ਕਿ ਜਿਹੜੀ ਸਾਡੀ ਪੰਥ ਦੀ ਪੰਥ ਨੂੰ ਪ੍ਰਣਾਈ ਹੋਈ ਸਿੱਖਾਂ ਵੱਲੋਂ ਬਣਾਈ ਸੰਸਥਾ ਸੀਗੀ, ਉਹਦੇ ਆਗੂਆਂ ਨੇ ਐਸੇ ਐਸੇ ਗੁਨਾਹ ਦੋ ਦਸੰਬਰ ਨੂੰ ਕਬੂਲੇ ਕਿ ਜਿਨ੍ਹਾਂ ਦਾ ਸਿੱਖ ਤਸੱਵਰ ਵੀ ਨਹੀਂ ਕਰ ਸਕਦੇ ਕਿ ਅਜਿਹੇ ਗੁਨਾਹ ਸਿੱਖਾਂ ਦੇ ਆਗੂਆਂ ਦੇ ਵੱਲੋਂ ਕੀਤੇ ਜਾ ਸਕਦੇ ਆ। ਤੇ ਚੌਥਾ ਹੈਗਾ ਨਿੱਜ ਮੁਫਾਦ ਦੀ ਰਾਜਨੀਤੀ ਦਾ, ਕਿ ਇਸ ਪਾਰਟੀ ਦੇ ਵੱਲੋਂ ਪਿਛਲੇ ਸਮੇਂ ਦੇ ਦੌਰਾਨ ਉਹਦੇ ਆਗੂ ਆਪ ਇਸ ਮੰਚ ਤੋਂ ਕਹਿ ਕੇ ਗਏ ਕਿ ਨਿੱਜੀ ਮੁਫਾਦਾਂ ਦੀ ਰਾਜਨੀਤੀ ਜਿਹੜੀ ਆ ਉਹ ਕੀਤੀ ਗਈ। ਸੋ ਕਿਹੜੇ ਨੂੰ ਤੁਸੀਂ ਸੁਰਜੀਤ ਕਰਨਾ ਚਾਹੁੰਦੇ ਆ, ਉਹਦੇ ਵਿੱਚੋਂ ਫਿਰ ਅਗਲੀਆਂ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ।